ਉਤਾਰਨ ਬਾਈ ਇਲੈਕਸ਼ਨ ਦੇ ਵਿੱਚ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਹਨੇ ਆਪਣੀ ਹਾਰ ਸਵੀਕਾਰ ਕਰ ਲਈ। ਔਰ ਗੁੰਡਾਗਰਦੀ ਦਾ ਕੰਮ ਜਿਹੜਾ ਉਹ ਤਨ ਤਨ ਹਲਕੇ ਦੇ ਵਿੱਚ ਸ਼ੁਰੂ ਹੋ ਗਿਆ। ਪੁਲਿਸ ਦੀ ਇੰਨੀ ਦੁਰਵਰਤੋਂ ਹੋ ਰਹੀ ਆ। ਕਦੀ ਸਾਡੀ ਪਾਰਟੀ ਦੇ ਲੀਡਰਾਂ ਦਾ ਗਲਤ ਨੰਬਰ ਪਲੇਟਾ ਲਾ ਕੇ ਤੇ ਉਹਨਾਂ ਦਾ ਪਿੱਛਾ ਕੀਤਾ ਜਾ ਰਿਹਾ। ਕੱਲ ਰਾਤੀ ਇੱਕ ਸਾਡੇ ਮੌਜੂਦਾ ਸਰਪੰਚ ਸਰਦਾਰ ਬਰਿੰਦਰ ਸਿੰਘ ਸੋਨੂ ਮਰਾੜ ਜਿਹੜੇ ਦੋਦਿਆਂ ਦੇ ਸਰਪੰਚ ਆ ਉਹਨਾਂ ਨੂੰ ਰਾਤ ਨੂੰ ਘਰੋਂ ਚੁੱਕ ਲਿਆ ਦੋ ਸਾਬਕਾ ਸਰਪੰਚ ਸਰਦਾਰ ਜਮੇਰ ਸਿੰਘ ਕਾਕਾ ਛਾਪਾ ਸਾਬਕਾ ਸਰਪੰਚ ਛਾਪਾ ਸਰਦਾਰ ਬਲਵਿੰਦਰ ਸਿੰਘ ਬਿੰਦਾ ਸਾਬਕਾ ਸਰਪੰਚ ਪੁੱਤਰ ਕੜਾ ਇਹ ਤਿੰਨੇ ਰਾਤ ਨੂੰ ਪੁਲਿਸ ਨੇ ਜਿਹੜੇ ਆ ਇਹ ਚੁੱਕਲੇ ਇਹਨਾਂ ਦਾ ਹਾਲੇ ਤੱਕ ਪਤਾ ਨਹੀਂ ਕਿ ਕਿੱਥੇ ਲੈ ਕੇ ਗਏ ਕਿਹੜੇ ਕੇਸ ਲੈ ਕੇ ਗਏ ਅੱਜ ਤਰਨਤਨ ਸ਼ਹਿਰ ਦੇ ਵਿੱਚ ਮੌਜੂਦਾ ਐਮਸੀ ਸ਼ਾਮ ਸਿੰਘ ਮਰਾਗਪੁਰ ਸਵੇਰੇ 6 ਵਜੇ ਪੁਲਿਸ ਉਹਨਾਂ ਨੂੰ ਘਰੋਂ ਚੁੱਕ ਕੇ ਲੈ ਗਈ। ਔਰ ਹੈਰਾਨਗੀ ਦੀ ਗੱਲ ਹੈ ਮੈਂ ਐਸਐਸਪੀ ਮੈਡਮ ਦੇ ਨਾਲ ਰਵਜੋਤ ਗਰੇਵਾਲ ਜੀ ਦੇ ਨਾਲ ਗੱਲ ਕਰ ਰਿਹਾ ਸੀ। ਉਹ ਕਹਿੰਦੇ ਜੀ ਅਸੀਂ ਤਾਂ ਚੁੱਕੇ ਨਹੀਂ। ਮੈਂ ਕਹਿੰਦਾ ਜੀ ਤੁਹਾਡੀ ਪੁਲਿਸ ਨੇ ਨਹੀਂ ਚੁੱਕਿਆ ਤੁਸੀਂ ਫਿਰ ਕਿਡਨੈਪਿੰਗ ਦਾ ਪਰਚਾ ਦਰਜ ਕਰੋ। ਕਹਿੰਦੇ ਜੀ ਪਹਿਲਾਂ ਮੈਨੂੰ ਚੈੱਕ ਕਰ ਲਿਓ। ਮੈਂ ਕਹਿੰਦਾ ਤੁਸੀਂ ਕਹਿੰਦੇ ਤੁਸੀਂ ਚੁੱਕੇ ਨਹੀਂ। ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਟਵੀਟ ਕੀਤਾ। ਕਿ ਦੇਖੋ ਇਸ ਤਰ੍ਹਾਂ ਚੋਣਾ ਕਰਾਉਣ ਦਾ ਕੋਈ ਫਾਇਦਾ ਨਹੀਂ ਜੇ ਸਰਕਾਰ ਨੇ ਆਪ ਸਾਰੀ ਇਲੈਕਸ਼ਨ ਰਿਗਿੰਗ ਕਰਨੀ ਹੈ ਵਿਰੋਧੀ ਪਾਰਟੀਆਂ ਦੇ ਬੰਦੇ ਚੱਕਨੇ ਆ ਇੱਥੇ ਸੋਸ਼ਲ ਮੀਡੀਆ ਦੇ ਵਿੱਚ ਦਿਖਾਇਆ ਜਾ ਰਿਹਾ ਕਿ ਕਿੰਨੀਆਂ ਗੱਡੀਆਂ ਜਿਹੜੀਆਂ ਨਾਲ ਉਹਦੇ ਕੋਈ ਨੰਬਰ ਕਿਸੇ ਦੇ ਅਪਰਾਇਵ ਫਾਰ ਲਿਖਿਆ ਪੰਜਾਬ ਸਰਕਾਰ ਦੇ ਸਟicker ਲੱਗੇ ਆ ਤੇ ਸਾਰਾ ਪ੍ਰਸ਼ਾਸਨ ਕਿੱਥੇ ਸੁਟਾ ਪਿਆ 30 ਸਾਲ ਦੀ ਪਬਲਿਕ ਲਾਈਫ ਦੇ ਵਿੱਚ ਮੈਂ ਪ੍ਰਸ਼ਾਸਨ ਇੰਨਾ ਬੇਵੱਸ ਨਹੀਂ ਦੇਖਿਆ ਜਿੰਨਾ ਮੈਂ ਇੱਥੇ ਤਰਨਤਾਰਨ ਦੇ ਵਿੱਚ ਦੇਖ ਰਿਆ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਆਪਣੀ ਜ਼ਿੰਮੇਵਾਰੀ ਨਿਭਾਓ ਮੈਂ ਆਬਜ਼ਰਵਰ ਸਾਹਿਬਾਨ ਨੂੰ ਵੀ ਬੇਨਤੀ ਕਰਦਾ ਕਿ ਤੁਹਾਡੀ ਡਿਊਟੀ ਆ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣੀ ਆਪ ਸਟੇਟ ਦੇ ਚੀਫ ਇਲੈਕਟਰ ਅਫਸਰ ਸਾਹਿਬ ਨੂੰ ਵੀ ਮੈਂ ਆਪਣਾ ਟਵੀਟ ਭੇਜਿਆ ਕਿ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋ ਸਕਦੀਆਂ ਇਤੋਂ ਬੈਟਰ ਹੈ ਕਿ ਸਰਕਾਰ ਨੂੰ ਵੀਨਰ ਡਿਕਲੇਅਰ ਕਰ ਦਿਓ ਹੁਣ ਜੇ ਸਰਕਾਰ ਹਾਰ ਗਈ ਹੈ ਤੇ ਇਹਦਾ ਮਤਲਬ ਕਿ ਤੁਸੀਂ ਇਹੋ ਜੇ ਮਨਸੂਬੇ ਵਰਤੋਗੇ ਤੇ ਇਸ ਤਰੀਕੇ ਦੇ ਨਾਲ ਇਲੈਕਸ਼ਨ ਕਰਾਓਗੇ ਕੀ ਫਾਇਦਾ ਇੱਜਾ ਇਲੈਕਸ਼ਨ ਕਰਾਉਣ ਦਾ ਸਰਪੰਚ ਚੱਕੋਗੇ ਸਾਬਕਾ ਸਰਪੰਚ ਚੱਕੋਗੇ ਕੌਂਸਲਰ ਚੱਕੋਗੇ ਤੇ ਕਾਦੀ ਇਲੈਕਸ਼ਨ ਆ ਇਸ ਕਰਕੇ ਅੱਜ ਹੁਣ ਦਾਣਾ ਮੰਡੀ ਦੇ ਵਿੱਚ ਅਸੀਂ ਪ੍ਰੋਟੈਸਟ ਵੀ ਕਰਨ ਲੱਗੇ ਆ ਮੈਂ ਆਬਜ਼ਰਵਰ ਉਹ ਜਿਹੜੇ ਆਏ ਆ ਉਹਨਾਂ ਨੂੰ ਵੀ ਮਿਲਾਂਗਾ ਟਵੀਟ ਇਲੈਕਸ਼ਨ ਕਮਿਸ਼ਨ ਨੂੰ ਵੀ ਭੇਜਤਾ ਪਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਜੇ ਡੈਮੋਕ੍ਰੇਸੀ ਨੂੰ ਬਚਾਉਣਾ ਤੇ ਤੁਹਾਡੀ ਡਿਊਟੀ ਬਣਦੀ ਹੈ ਆਪੋ ਆਪਣਾ ਰੋਲ ਪਲੇ ਕਰੋ ਸ਼ਰਮਣੀ ਅਕਾਲੀ ਦਲ ਦੇ ਧੱਕੇਸ਼ਾਹੀ ਜਿਹੜੀ ਹੈ ਕਦੀ ਬਰਦਾਸ਼ਤ ਨਹੀਂ ਕਰੇਗਾ